ਕੀ ਤੁਹਾਡਾ ਬੇਟਾ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Honorary Captain Retired Joginder Singh, father of ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰਾ। ਅਸੀਂ ਅੱਜ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰਾ ਦੇ ਗੇਟ ਤੇ ਖੜੇ ਹਾਂ। ਇਹ ਗੇਟ ਦੋ ਹਜ਼ਾਰ ਚੌਦਾਂ ਵਿੱਚ ਬਣਿਆ ਸੀ ਤੇ ਇਸ ਦੀ ਹਾਲਤ ਤਕਰੀਬਨ ਨੌਂ ਸਾਲਾਂ ਵਿੱਚ ਬਹੁਤ ਖਰਾਬ ਹੋ ਚੁੱਕੀ ਸੀ। ਮੈਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਹੈ, ਰਿਟਨ ਐਪਲੀਕੇਸ਼ਨ ਦਿੱਤੀ ਹੈ ਕਿ ਇਸ ਗੇਟ ਦੀ ਮੁਰੰਮਤ ਕੀਤੀ ਜਾਵੇ। ਅਗਰ ਤੁਸੀਂ ਸਰਕਾਰ ਨਹੀਂ ਕਰ ਸਕਦੀ ਤੇ ਸਾਨੂੰ ਦੱਸਿਆ ਜਾਏ, ਅਸੀਂ ਆਪਣੇ ਓਨ ਅਰੇਂਜਮੈਂਟ ਤੇ ਅਸੀਂ ਕਰ ਸਕਦੇ ਹਾਂ। ਲੇਕਿਨ ਪ੍ਰਸ਼ਾਸਨ ਨੇ ਇਹਦਾ ਕੋਈ ਉੱਤਰ ਨਹੀਂ ਦਿੱਤਾ। ਮੈਂ ਦੋ ਤਿੰਨ ਰਿਮਾਈਂਡਰ ਵੀ ਉਹਨਾਂ ਨੂੰ ਦਿੱਤੇ ਹੈ। ਇਹ ਨਗਰ ਕੌਂਸਲ ਗੁਰਦਾਸਪੁਰ ਦੇ ਧਿਆਨ ਵਿੱਚ ਵੀ ਹੈ, ਉਹਨਾਂ ਨੂੰ ਕਾਪੀ ਕੀਤੀ ਸੀ ਔਰ ਡੀਸੀ ਸਾਹਿਬ ਨੂੰ ਵੀ ਕਾਪੀ ਕੀਤੀ ਸੀ। ਉਹ ਮੇਰੇ ਕੋਲ ਇਹ ਸਾਰੇ ਜਿਹੜੇ ਡਾਕੂਮੈਂਟਸ ਹੈ, ਪ੍ਰੂਫ ਵੀ ਹੈਗਾ। ਲੇਕਿਨ ਛੇ ਮਹੀਨੇ ਵੇਟ ਕਰਨ ਤੋਂ ਬਾਅਦ ਜਦੋਂ ਉਹਨਾਂ ਕੋਈ ਇਹਦੇ ਤੇ ਐਕਸ਼ਨ ਨਹੀਂ ਲਿਆ, ਕੋਈ ਰਿਪਲਾਈ ਨਹੀਂ ਦਿੱਤਾ, ਤੇ ਫਿਰ ਅਸੀਂ ਪਰਿਵਾਰ ਨੇ ਬਹਿ ਕੇ ਸੋਚਿਆ ਕਿ ਗੇਟ ਜਿਹੜਾ ਹੈ ਟੁੱਟ ਰਿਹਾ ਹੈ, ਜੋ ਟਾਈਲਸ ਵਗੈਰਾ ਉੱਪਰੋਂ ਹੈ ਉਹ ਡਿੱਗਣ ਡਈਆਂ ਹੈ, ਲੋਕਾਂ ਦੇ ਸਿਰਾਂ ਵਿੱਚ ਵੱਜ ਰਹੀਆਂ ਸਨ, ਲੋਕੀ ਵੀ ਇਤਰਾਜ਼ ਕਰਦੇ ਸਨ ਇੱਥੋਂ ਦੀ ਜੋ ਜਾਂਦੇ ਸਨ। ਤੇ ਫਿਰ ਅਸੀਂ ਪਰਿਵਾਰ ਨੇ ਫੈਸਲਾ ਲਾ ਕੇ ਇਹ ਗੇਟ ਦਾ ਨਵੀਨੀਕਰਨ ਕੀਤਾ ਹੈ, ਜੋ ਕਿ ਤੁਹਾਡੇ ਸਾਹਮਣੇ ਹੈ, ਜਨਤਾ ਦੇ ਸਾਹਮਣੇ ਹੈ। ਇਸ ਤੇ ਸਾਡਾ ਤਕਰੀਬਨ ਨੌਂ ਲੱਖ ਰੁਪਈਆ ਖਰਚ ਹੋਇਆ ਹੈ।
ਤੁਹਾਡਾ ਬੇਟਾ ਕਦੋਂ ਕਿੱਥੇ ਸ਼ਹੀਦ ਹੋਇਆ ਸੀ?
ਬੇਟਾ ਨੇ ਕਮਿਸ਼ਨ ਮਾਰਚ ਦੋ ਹਜ਼ਾਰ ਗਿਆਰਾਂ ਵਿੱਚ ਲਿਆ ਸੀ। ਉਸ ਤੋਂ ਬਾਅਦ ਉਸ ਦੀ ਪੋਸਟਿੰਗ ਗੁਰੇਜ਼ ਸੈਕਟਰ ਵਿੱਚ ਹੋਈ, ਜੋ ਕਿ ਪੰਦਰਾਂ ਮਰਾਠਾ ਲਾਈ ਦੇ ਨਾਲ ਸੀ। ਤਕਰੀਬਨ ਪੰਜ ਮਹੀਨੇ ਦੀ ਸਰਵਿਸ ਤੋਂ ਬਾਅਦ ਵੀਹ ਅਗਸਤ ਦੋ ਹਜ਼ਾਰ ਗਿਆਰਾਂ ਵਿੱਚ ਗੁਰੇਜ਼ ਸੈਕਟਰ ਵਿੱਚ ਉਸ ਦਾ ਮੁਕਾਬਲਾ ਸਤਾਰਾਂ ਅੱਤਵਾਦੀਆਂ ਨਾਲ ਹੋਇਆ ਤੇ ਉਹਦੇ ਵਿੱਚੋਂ ਤਕਰੀਬਨ ਤੇਰਾਂ ਟੈਰਰਿਸਟ ਮਾਰ ਦਿੱਤੇ। ਇੱਕ ਟੈਰਰਿਸਟ ਛੁਪਿਆ ਪਿਆ ਸੀ, ਜਦ ਕਿ ਬੇਟਾ ਇੱਕ ਆਪਣੇ ਸਾਥੀ ਨੂੰ ਬਚਾ ਕੇ ਸਾਈਡ ਤੇ ਕਰ ਰਿਹਾ ਸੀ। ਇੱਕ ਟੈਰਰਿਸਟ ਨੇ ਉਸਦੇ ਮੱਥੇ ਵਿੱਚ ਗੋਲੀ ਮਾਰ ਦਿੱਤੀ, ਸਿਰ ਵਿੱਚ, ਤੇ ਉਸ ਨਾਲ ਬੇਟੇ ਦੀ ਫਿਰ ਵੀ ਲੜਦਾ ਰਿਹਾ ਤੇ ਅਖੀਰ ਸਾਹ ਤੱਕ ਲੜ ਕੇ ਉਸਨੇ ਆਪਣਾ ਸ਼ਹਾਦਤ ਦਾ ਜਾਮ ਦਿੱਤਾ।
ਉਦੋਂ ਦੇ ਵਾਅਦੇ ਫਿਰ ਕਿੱਥੇ ਗਏ ਅੰਕਲ?
ਵਾਅਦੇ ਇਸ ਤਰ੍ਹਾਂ ਹੈ, ਜੋ ਆਰਮੀ ਦੇ ਵਾਅਦੇ ਹਨ ਉਹ ਤਾਂ ਪੂਰੇ ਕਰ।